ਫੁੱਟ ਹੈ ਨਾ, ਇਹ 6 ਫੁੱਟ ਅਸੀਂ ਤੈਨੂੰ ਲਿਖ ਕੇ ਦਿੰਦੇ ਆ, ਇੰਨੇ ਬੰਦੇ ਨੇ ਜ਼ਮੀਨ ਬੈਠੀ 6 ਫੁੱਟ ਦੀ ਜਗ੍ਹਾ 10 ਫੁੱਟ ਦਵਾਂਗੇ ਜਗ੍ਹਾ, ਜੇ 6 ਫੁੱਟ ਵੀ ਨਿਕਲਦੀ ਆ 10 ਫੁੱਟ ਦਵਾਂਗੇ, ਬਸ 3 ਇੰਚ ਨਹੀਂ।
ਹਾਂਜੀ, ਕਿੱਦਾਂ ਸਾਰੇ ਪਹੁੰਚ ਰਹੇ ਹੋ 30 ਤਰੀਕ ਨੂੰ ਭਾਦਸੋਂ ਦੀ ਧਰਤੀ ਤੇ? ਫਿਰ ਸਾਰੇ ਮੈਂ ਚਾਹਣ ਵਾਲਿਆਂ ਨੂੰ ਬੇਨਤੀ ਕਰਦਾ ਕਿ ਜਰੂਰ ਪਹੁੰਚਿਓ 30 ਤਰੀਕ ਨੂੰ ਭਾਦਸੋਂ ਦੇ ਗਰਾਊਂਡ ਦੇ ਵਿੱਚ। ਤੁਸੀਂ ਦੇਖ ਚੁੱਕੇ ਹੋ ਤਿਆਰੀਆਂ ਕਿੱਦਾਂ ਚੱਲਦੀਆਂ ਨੇ, ਤੇ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਸਾਰੀ ਸੰਗਤ ਨੂੰ ਬੈਠਣ ਲਈ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ। ਖੁੱਲੇ ਸੱਦੇ ਨੇ ਸਾਰਿਆਂ ਨੂੰ ਖੁੱਲੇ, ਤੇ ਸਾਰੇ ਜਰੂਰ ਪਹੁੰਚਿਓ 30 ਜਨਵਰੀ ਨੂੰ ਭਾਦਸੋਂ ਦੇ ਗਰਾਊਂਡ ਵਿੱਚ। ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਾਂਗੇ ਤੇ ਆਪਣੇ ਵੱਲੋਂ ਬਹੁਤ ਸੇਵਾ ਕਰਾਂਗੇ ਹੁੰਮ ਹੁਮਾ ਕੇ। ਤੁਹਾਨੂੰ ਲੰਗਰ ਦਾ ਪ੍ਰਬੰਧ, ਤੇ ਚੋਟੀ ਦੀ ਅੱਠ ਟੀਮਾਂ ਪਹੁੰਚ ਰਹੀਆਂ ਨੇ, ਅੰਡਰ 20 ਦੀ ਵੀ ਟੀਮਾਂ ਦੋ ਬਹੁਤ ਚੋਟੀ ਦੀਆਂ ਪਹੁੰਚ ਰਹੀਆਂ ਹਨ, ਤੇ ਕੁੜੀਆਂ ਦਾ ਵੀ ਸਾਰੀਆਂ ਵਧੀਆ ਟੀਮਾਂ ਪਹੁੰਚ ਰਹੀਆਂ ਹਨ ਦੋ ਉਹਨਾਂ ਦੀਆਂ। ਤੇ ਸਾਰੇ ਜਰੂਰ ਪਹੁੰਚਿਓ 30 ਜਨਵਰੀ ਨੂੰ, ਕਿਉਂਕਿ 11 ਵਜੇ ਆਪਣੇ ਮੇਜਰ ਲੀਗ ਦੇ ਮੈਚ ਸ਼ੁਰੂ ਹੋ ਜਾਂਦੇ ਨੇ, ਤੁਹਾਨੂੰ ਸਾਰੀ ਸੰਗਤ ਨੂੰ ਪਤਾ ਹੀ ਹੈ। ਤੇ ਸਾਰੇ ਜਰੂਰ ਪਹੁੰਚਿਓ 30 ਜਨਵਰੀ ਪਿੰਡ ਭਾਦਸੋਂ ਦੇ ਵਿੱਚ। ਹੋਮ ਗਰਾਊਂਡ ਆ ਮੇਰਾ, ਤੇ ਜਿੰਨੀ ਬਾਬੇ ਨਾਨਕ ਨੇ ਤਰੱਕੀ ਬਖਸ਼ੀ ਆ, ਇਸ ਧਰਤੀ ਤੋਂ ਬਖਸ਼ੀ ਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਵੱਡੇ ਬਾਈ ਸੰਦੀਪ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਆਪਾਂ ਕਰਾ ਰਹੇ ਹਾਂ, ਤੇ ਸਾਰੇ ਜਰੂਰ ਪਹੁੰਚਿਓ। ਖੁੱਲੇ ਸੱਦੇ ਨੇ ਸੰਗਤ ਨੂੰ, ਕਿ ਇਹ ਨਾ ਸੋਚਿਓ ਕਿ ਇੱਥੇ ਬੈਠਣ ਦਾ ਪ੍ਰਬੰਧ ਨਹੀਂ ਹੋਣਾ, ਇਹ ਨਹੀਂ ਹੋਣਾ। ਸਾਰਿਆਂ ਨੂੰ ਪੌੜੀਆਂ ਲਾ ਕੇ ਆਪਾਂ ਟਰਾਲੀ ਵਾਲੀਆਂ, ਤੇ ਹਰੇਕ ਟਰਾਲੀ ਤੇ 150-150, 200-200 ਬੰਦਾ ਬਹਿ ਜਾਂਦਾ, ਤੇ ਵਧੀਆ ਸੰਗਤ ਦੇ ਆਉਣ ਦਾ ਪ੍ਰਬੰਧ ਕੀਤਾ। ਖੁੱਲੇ ਸੱਦੇ ਨੇ ਸਾਰਿਆਂ ਨੂੰ। ਐ ਨਾ ਸੋਚਿਓ ਉੱਥੇ ਇਦਾਂ ਐਂਟਰੀ ਹੋਣੀ ਹੈ ਜਾਂ ਉਹ ਹੋਣੀ ਹੈ, ਵੀਆਈਪੀ ਐਂਟਰੀ, ਕੋਈ ਵੀਆਈਪੀ ਨਹੀਂ, ਖੁੱਲੇ ਨੇ ਸੰਗਤ, ਤੁਹਾਡੇ ਲਈ ਸੇਵਾ 'ਚ ਹਾਜ਼ਰ ਹਾਂ। ਤੇ ਲੰਗਰ ਵੀ ਤੁਹਾਨੂੰ ਕਰਾਂਗੇ ਕੋਸ਼ਿਸ਼ ਕਿ ਬੈਠਿਆਂ ਨੂੰ ਛਕਾਇਆ ਜਾਵੇ, ਤੇ ਜਰੂਰ ਆਇਓ। ਤੇ ਬਾਕੀ ਤੁਸੀਂ ਪ੍ਰਬੰਧ ਦੇਖ ਲਓ ਕਿੱਦਾਂ। ਤੇ ਲੇਡੀਜ਼ ਵਾਸਤੇ ਵੀ ਬਹੁਤ ਵਧੀਆ ਅਸੀਂ ਸਟੇਜ ਲਾਈ ਅੱਡ, ਤੇ ਆਲੇ ਦੁਆਲੇ ਕਵਰ ਹੋਊਗੀ, ਤੇ ਲੇਡੀਜ਼ ਬਾਊਂਸਰਾਂ ਲਾਵਾਂਗੇ ਜਰੂਰ। ਤੇ ਸਾਰੇ ਜਰੂਰ ਆਇਓ। ਤੇ ਮੇਰੀਆਂ ਧੀਆਂ ਭੈਣਾਂ, ਕੋਈ ਇਦਾਂ ਦੀ ਗੱਲ ਨਹੀਂ, ਸਟੇਜ ਅੱਡ ਵੱਖਰੀ ਲੱਗੂਗੀ ਧੀਆਂ ਭੈਣਾਂ ਵਾਸਤੇ, ਮਾਵਾਂ ਵਾਸਤੇ, ਤੇ ਉਹਨਾਂ ਵਾਸਤੇ ਲੇਡੀਜ਼ ਬਾਊਂਸਰ ਵੀ ਕੀਤੀਆਂ ਨੇ। ਤੇ ਪਹੁੰਚਿਓ ਜਰੂਰ, ਤੇ ਤੁਹਾਨੂੰ ਵੀਆਈਪੀ ਟਰੀਟਮੈਂਟ ਮਿਲੂਗਾ ਲੇਡੀਜ਼ ਵਾਸਤੇ। ਤੇ ਬਾਕੀ ਮੁੰਡਿਆਂ, ਆਪਣੇ ਬਜ਼ੁਰਗਾਂ ਵਾਸਤੇ ਖੁੱਲਾ ਪ੍ਰਬੰਧ ਆ, ਕੋਈ ਵੀਆਈਪੀ ਉਹ ਨਹੀਂ ਹੈਗੀ ਐਂਟਰੀ, ਖੁੱਲਾ ਸਾਰਾ ਕੁਝ, ਪੌੜੀਆਂ ਲਾਈਆਂ ਨੇ। ਤੇ ਸਾਰੇ ਜਰੂਰ ਆਇਓ, ਬੇਨਤੀ ਕਰਦਾ। ਦਾਸ ਪਹਿਲੀ ਵਾਰ ਟੂਰਨਾਮੈਂਟ ਕਰਾਉਂਦਾ, ਤੇ ਆ ਕੇ ਜਰੂਰ ਸਾਥ ਦਿਓ, ਮੇਲੇ ਦੀ ਰੌਣਕ ਵਧਾਇਓ। ਬਾਕੀ ਫਿਰ 30 ਤਰੀਕ ਨੂੰ ਮਿਲਾਂਗੇ। ਬਾਕੀ ਸਾਡਾ ਪ੍ਰਬੰਧ ਦੇਖੋ, ਤੁਹਾਡੀ ਸੇਵਾ ਦੇ ਵਿੱਚ ਲੱਗੇ ਹੋਏ ਆ। ਭਾਦਸੋਂ ਸਕੂਲ ਦਾ ਗਰਾਊਂਡ। ਆਜੋ, ਮਿਲਦੇ ਆ ਫਿਰ 30 ਜਨਵਰੀ। ਠੀਕ ਹੈ ਜੀ, ਸਾਰੇ ਪਹੁੰਚ ਰਹੇ ਹੋ, ਮਿਲਦੇ ਆ ਫਿਰ, ਓਕੇ।